ਕੁਝ ਦਿਨ ਪਹਿਲਾਂ ਬੜੀ ਹੀ ਇੱਕ ਮੰਦਭਾਗੀ ਘਟਨਾ ਸਾਡੇ ਬਰਨਾਲੇ ਦੇ ਪਿੰਡ ਠੀਕਰੀਵਾਲ ਵਿੱਚ ਵਾਪਰੀ ਸੀ, ਜਿੱਥੇ ਕਿ ਜਿਵੇਂ ਤੁਹਾਨੂੰ ਪਤਾ ਕਿ ਸਰਦਾਰ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ ਜੋ ਹਰ ਸਾਲ ਮਨਾਈ ਜਾਂਦੀ ਹੈ, ਇਸ ਸਾਲ ਵੀ 19, 20 ਤੇ 21 ਤਰੀਕ ਨੂੰ ਉੱਥੇ ਜਿਹੜੀ ਬਰਸੀ ਮਨਾਈ ਜਾ ਰਹੀ ਸੀ, ਸਮਾਗਮ ਕਰਵਾਏ ਜਾ ਰਹੇ ਸੀਗੇ। ਸੋ ਇਸ ਦੇ ਦੌਰਾਨ ਹੀ 19 ਤਰੀਕ ਨੂੰ ਉੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਸਾਡੇ ਗੁਟਕਾ ਸਾਹਿਬ ਦੇ ਜਿਹੜੇ ਪਾਵਨ ਅੰਗ ਨੇ, ਉਹ ਵੱਖ-ਵੱਖ ਪਿੰਡ ਦੇ ਬੰਦਿਆਂ ਨੂੰ ਜਿਹੜੇ ਫੜਾਏ ਗਏ ਪਾੜੇ ਹੋਏ ਅੰਗ। ਇਸ ਤੋਂ ਬਾਅਦ ਪੰਡਾਲ ਦੇ ਵਿੱਚ ਵੀ ਉਹ ਅੰਗ ਮਿਲੇ ਤੇ ਪਿੰਡ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ ਵੀ ਉਹ ਅੰਗ ਖਿੰਡਾਏ ਗਏ। ਕੁਝ ਉਹ ਪਾੜੇ ਹੋਏ ਅੰਗ ਤੇ ਜਿਹੜਾ ਪਾੜੇ ਹੋਏ ਗੁਟਕਾ ਸਾਹਿਬ ਜਿਹੜੇ ਉਹ ਪਿੰਡ ਦੇ ਵਿੱਚੋਂ ਮਿਲੇ ਸੀਗੇ। ਤੇ ਇਹਦੇ ਵਿੱਚ ਇਸ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ ਅਸੀਂ FIR number 13 under section 299 ਤੇ 35 BNS ਥਾਣਾ ਸਦਰ ਬਰਨਾਲਾ ਦਰਜ ਕੀਤੀ ਸੀ। ਇਹਦੇ ਵਿੱਚ ਇਨੀਸ਼ੀਅਲੀ ਜਿਹੜਾ CCTV footage ਦੀ ਮਦਦ ਦੇ ਨਾਲ ਜਿਹੜੇ ਦੋ ਦੋਸ਼ੀ ਸਾਨੂੰ ਟਰੇਸ ਹੋਏ ਸੀਗੇ। ਇਹਨਾਂ ਦੇ ਵਿੱਚ ਇੱਕ ਤਾਂ ਜਗਵੀਰ ਸਿੰਘ ਵਾਸੀ ਠੀਕਰੀਵਾਲ ਤੇ ਇੱਕ ਇਹਦਾ ਰਿਸ਼ਤੇਦਾਰ ਸੀ ਜਿਹੜਾ ਦਲਵੀਰ, ਰਣਦੀਪ ਸਿੰਘ ਵਾਸੀ ਸੁਲਤਾਨਪੁਰ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ। ਇਹ ਦੋਨੋਂ ਜਣੇ ਆਇਡੈਂਟੀਫਾਈ ਹੋਏ ਸੀ ਕਿ ਜਿੱਥੇ ਜਿੱਥੇ ਅੰਗ ਖਿੰਡਾਰੇ ਗਏ ਨੇ, ਉੱਥੇ ਦੋਨੋਂ ਜਣਿਆਂ ਦੀ ਜਿਹੜੀ ਮੂਵਮੈਂਟ ਆਈ ਸੀ ਤੇ ਪੂਰੀ ਬੜੀ ਕਲੀਅਰਲੀ ਦਿਖ ਰਿਹਾ ਸੀਗਾ ਕਿ ਜਿਹੜਾ ਜਗਵੀਰ ਸਿੰਘ ਹੈ, ਉਹਦੇ ਵੱਲੋਂ ਇਹ ਅੰਗ ਜਿਹੜੇ ਆ ਖਿੰਡਾਏ ਗਏ ਨੇ। ਤੋ ਇਸ ਜਿਹੜਾ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ, because ਸਾਡੇ ਸਾਰੇ ਸਿੱਖ ਧਰਮ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਤੇ ਲੋਕਾਂ ਦੀਆਂ ਭਾਵਨਾਵਾਂ ਇਹਦੇ ਨਾਲ ਕਾਫੀ ਆਹਤ ਹੋਈਆਂ, ਪਿੰਡ ਵਾਸੀਆਂ ਦੀਆਂ ਵੀ ਭਾਵਨਾਵਾਂ ਆਹਤ ਹੋਈਆਂ। ਉੱਤੋਂ ਇਹ ਜਿਹੜਾ ਪ੍ਰੋਗਰਾਮ ਉਦੋਂ ਚੱਲ ਰਿਹਾ ਸੀ ਬਰਸੀ ਦਾ, ਉਦੋਂ ਇਸ ਨੂੰ ਲੈ ਕੇ ਵੀ ਉੱਥੇ ਜਿਹੜਾ ਕਾਫੀ ਜਿਹੜਾ ਮਾਹੌਲ ਹੈ ਉਹ ਖਰਾਬ ਹੋਣ ਦੇ ਇਹਦੇ 'ਚ ਅੰਦੇਸ਼ਾ ਸੀ। ਸੋ ਸਾਡੇ ਮਾਣਯੋਗ SSP ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਨੇ ਤੁਰੰਤ ਇਹਦੇ ਵਿੱਚ ਆਪਣੀਆਂ ਸਾਰੀਆਂ ਟੀਮਾਂ ਲਗਾਈਆਂ। ਸਾਡੇ ਥਾਣਾ ਸਦਰ ਬਰਨਾਲਾ ਦੇ SHO inspector Jagjit Singh ਤੇ CIA ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਇਹ ਸਾਰੀਆਂ ਟੀਮਾਂ ਵੱਖ-ਵੱਖ ਸਾਡੇ ਵੱਲੋਂ ਲਗਾਈਆਂ ਗਈਆਂ, ਜਿਹਦੇ ਵਿੱਚ ਕਿ CCTV checking ਕੀਤੀ ਗਈ ਪੂਰੇ ਪਿੰਡ ਦੇ ਵਿੱਚ ਤੇ ਪੰਡਾਲ ਦੇ ਵਿੱਚ ਜੋ CCTV footage ਸੀ ਉਹਨੂੰ ਚੈੱਕ ਕੀਤਾ ਗਿਆ। ਇਹ ਜਿਹੜੇ ਦੋਨੋਂ ਸਾਡੇ ਦੋਸ਼ੀ ਸੀ, ਇਹਨਾਂ ਦੀ ਪੁੱਛਗਿੱਛ ਕੀਤੀ ਗਈ ਪ੍ਰੋਪਰ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਗਈ, ਕਿਉਂਕਿ ਜਿਹੜਾ ਇਹ ਜਗਵੀਰ ਸਿੰਘ ਹੈ, ਇਹ ਬੋਲਣ ਤੋਂ ਅਸਮਰੱਥ ਹੈ ਤੇ ਸੁਣਨ ਸਮਝਣ ਤੋਂ ਵੀ ਅਸਮਰੱਥ ਹੈ। ਸੋ ਇਹਦੀ ਪੁੱਛਗਿੱਛ ਕਰਨ ਦੇ ਵਿੱਚ ਵੀ ਸਾਨੂੰ ਕਾਫੀ ਚੈਲੰਜਸ ਆ ਰਹੇ ਸੀਗੇ ਤੇ ਇਸ ਤੋਂ ਇਲਾਵਾ ਅਸੀਂ ਟੈਕਨੀਕਲੀ ਵੀ ਇਹ ਸਾਰਾ ਵਾਚਿਆ, ਜਿਵੇਂ ਜਿਵੇਂ ਇਹਨਾਂ ਨੇ ਘਟਨਾਵਾਂ ਨੂੰ ਅੰਜਾਮ ਦਿੱਤਾ, ਉਹ ਸਾਰੀਆਂ ਵਾਚਿਆ। ਤੇ ਇਹਦੇ ਵਿੱਚ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਸੀਗਾ ਕਿ ਇਹਦੀ ਪੁੱਛਗਿੱਛ ਕਰਕੇ ਇਹਦੀ ਜਿਹੜੀ ਘਟਨਾ ਦੀ ਬੈਕ ਦੇ ਉੱਤੇ ਜਾਣਾ ਕਿ ਇਹਨੇ ਇਹ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ। ਸੋ ਉਹਦੇ ਵਿੱਚ ਇਹ ਪਹਿਲਾਂ ਤਾਂ ਕੁਝ ਸਮਾਂ ਇਹ ਸਾਨੂੰ ਜਿਹੜਾ ਗੁੰਮਰਾਹ ਵੀ ਕਰਦਾ ਰਿਹਾ ਕਿ ਇਸ਼ਾਰਿਆਂ ਦੇ ਵਿੱਚ ਕਿ ਮੈਨੂੰ ਕੋਈ ਅਣਪਛਾਤੇ ਬੰਦੇ ਜਿਹੜਾ ਇਹ ਫੜਾ ਗਏ ਸੀ, ਮੂੰਹ ਬੰਨੇ ਸੀ, ਇਹੋ ਜਿਹੀ ਗੱਲਾਂ ਬਾਤਾਂ ਕਰਦਾ ਰਿਹਾ, ਪੁਲਿਸ ਨੂੰ ਮਿਸਗਾਈਡ ਵੀ ਕਰਦਾ ਰਿਹਾ।
ਬਟ ਇਨ the and ਕੁਝ ਸਾਨੂੰ ਆਪਣੇ ਸੋਰਸਾਂ ਤੋਂ ਵੀ, ਇੰਟੈਲੀਜੈਂਸ ਤੋਂ ਵੀ ਰਿਪੋਰਟਾਂ ਹਾਸਲ ਹੋਈਆਂ ਕਿ ਇਹਦੇ ਵਿੱਚ ਜਿਹੜਾ ਇਹਦਾ ਜਗਦੀਪ ਸਿੰਘ ਦਾ ਚਾਚਾ ਆ ਕੁਲਦੀਪ ਸਿੰਘ, ਜਿਹਨੇ ਇਹਨੂੰ ਪਾਲਿਆ ਛੋਟੇ ਹੁੰਦੇ ਤੋਂ ਹੀ, ਜਿਹੜਾ ਜਗਵੀਰ ਸਿੰਘ ਆ, ਇਹਦੇ ਫਾਦਰ ਦਾ ਕਤਲ ਹੋ ਗਿਆ ਸੀ। ਇਹਦੀ ਮਦਰ ਵੱਲੋਂ ਹੀ ਉਹ ਕਤਲ ਨੂੰ ਅੰਜਾਮ ਦਿੱਤਾ ਗਿਆ ਸੀ, ਉਹ ਜੇਲ੍ਹ ਚਲੀ ਗਈ ਸੀ। ਉਦੋਂ ਤੋਂ ਜਿਹੜਾ ਇਹਦਾ ਪਾਲਣ ਪੋਸ਼ਣ ਹੈ, ਉਹ ਕੁਲਦੀਪ ਸਿੰਘ ਦੁਆਰਾ ਹੀ ਕੀਤਾ ਜਾ ਰਿਹਾ ਸੀਗਾ। ਤੇ ਜਿਹੜਾ ਕੁਲਦੀਪ ਸਿੰਘ ਹੈ, ਇਸ ਤੋਂ ਇਲਾਵਾ ਇਹ ਕਿਸੇ ਦੀ ਲੈਂਗੁਏਜ ਨੂੰ ਨਹੀਂ ਸਮਝਦਾ, ਉਹਦੀ ਪ੍ਰੋਪਰ ਹੀ ਕਮਿਊਨੀਕੇਸ਼ਨ ਇਹ ਕਰ ਪਾਉਂਦੇ ਨੇ ਆਪਸ 'ਚ। ਉਹਦੇ ਇਸ਼ਾਰੇ ਕੁਲਦੀਪ ਸਿੰਘ ਸਮਝਦਾ ਹੈ ਤੇ ਕੁਲਦੀਪ ਸਿੰਘ ਦੇ ਇਸ਼ਾਰੇ ਜਿਹੜਾ ਇਹ ਜਗਵੀਰ ਸਿੰਘ ਸਮਝਦਾ ਹੈ। ਸੋ ਇਹ ਘਟਨਾ ਦੀ ਜਦੋਂ ਅਸੀਂ ਅੱਗੇ ਬਰੀਕੀ ਵਿੱਚ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਜਿਹੜਾ ਕੁਲਦੀਪ ਸਿੰਘ ਹੈ, ਇਹਦੀ ਪਿੰਡ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਹੈ, ਉਹਦੇ ਨਾਲ ਪਿਛਲੇ ਕੁਝ ਸਮੇਂ ਤੋਂ ਤਕਰਾਰਬਾਜ਼ੀ ਚੱਲ ਰਹੀ ਸੀ। ਉਹਦਾ ਕਾਰਨ ਇਹ ਸੀ ਕਿ ਜਿਹੜਾ ਇਹ ਕੁਲਦੀਪ ਸਿੰਘ ਹੈ, ਇਹ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ ਜਿੱਤਿਆ ਸੀ ਤੇ ਜਦੋਂ ਇਹ ਚੋਣਾਂ ਹੋਈਆਂ ਤਾਂ ਜਿੱਤ ਹੋਈ, ਤਾਂ ਜਿਹੜੀ ਪੂਰੀ ਮੈਨੇਜਮੈਂਟ ਕਮੇਟੀ ਹੈ, ਉਹਦੇ ਵੱਲੋਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਗਿਆ ਉਦੋਂ, ਤੇ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦਾ ਸਰੋਪੇ ਪਾਏ ਗਏ ਸੀਗੇ। ਉਸ ਸਮੇਂ ਕਿਸੇ ਕਾਰਨਵਸ਼ ਇਹ ਕੁਲਦੀਪ ਸਿੰਘ ਉੱਥੇ ਨਹੀਂ ਜਾ ਸਕਿਆ ਤੇ ਇਹਦੇ ਉਦੋਂ ਸਰੋਪਾ ਪਾਉਣ ਤੋਂ ਰਹਿ ਗਿਆ। ਇਸ ਗੱਲ ਦੀ ਰੜਕ ਜਿਹੜੀ ਹੈ ਕੁਲਦੀਪ ਸਿੰਘ ਕਾਫੀ ਸਮੇਂ ਤੋਂ ਰੱਖ ਰਿਹਾ ਸੀਗਾ। ਇਹਨੂੰ ਲੱਗ ਰਿਹਾ ਸੀ ਕਿ ਇਹਨਾਂ ਨੇ ਜਾਣਬੁੱਝ ਕੇ ਮੇਰੇ ਸਰੋਪਾ ਨਹੀਂ ਪਾਇਆ। ਇੱਕ ਦੋ ਵਾਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਕੁਝ ਮਸਲਿਆਂ ਦੇ ਉੱਤੇ ਇਕੱਠ ਹੋਇਆ ਸੀ। ਉਸ ਇਕੱਠ ਦੌਰਾਨ ਵੀ ਜਿਹੜਾ ਇਹਦੇ ਨਾਲ, ਪ੍ਰਧਾਨ ਦੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਹੋਈ ਸੀ। ਉਦੋਂ ਤੋਂ ਹੀ ਇਹਦੀ ਪਲੈਨਿੰਗ ਸੀ ਕਿ ਜਦੋਂ ਇਹ ਪਿੰਡ ਦਾ ਵੱਡਾ ਮੇਨ ਪ੍ਰੋਗਰਾਮ ਹੋਏਗਾ ਤੇ ਜਿਹਦੇ ਵਿੱਚ ਇਹ ਪ੍ਰਧਾਨ ਹੋਣੀਂ ਤੇ ਮੈਨੇਜਮੈਂਟ ਕਮੇਟੀ ਅੱਗੇ ਹੋਣਗੇ, ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ ਤੇ ਪੂਰੇ ਪੰਜਾਬ ਲੈਵਲ ਤੇ ਫੇਮਸ ਹੁੰਦੀ ਹੈ, ਵੱਡੇ ਲੀਡਰ ਵੀ ਇਹਦੇ ਚ ਆਉਂਦੇ ਨੇ, ਸੱਤਾ ਧਿਰ ਦੇ ਵੀ, ਵਿਰੋਧੀ ਧਿਰ ਦੇ ਵੀ। ਤੇ ਇਹਦੀ ਇਹ ਪਲੈਨਿੰਗ ਸੀ ਕਿ ਇਸ ਮੇਲੇ, ਇਸ ਬਰਸੀ ਦੇ ਦੌਰਾਨ ਜੇਕਰ ਕੁਝ ਇਹੋ ਜਿਹੀ ਘਟਨਾ ਵਾਪਰੇਗੀ ਤਾਂ ਇਹ ਪੂਰੇ ਵੱਡੇ ਤੌਰ ਤੇ ਹਾਈਲਾਈਟ ਹੋਏਗੀ ਤੇ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਦੀ ਵੀ ਜਿਹੜੀ ਹੈ ਇਹਦੇ ਵਿੱਚ ਨਮੋਸ਼ੀ ਹੋਏਗੀ। ਸੋ ਇਹ ਗੱਲ ਦੀ ਪਲੈਨਿੰਗ ਕਰਕੇ ਉਹਨੇ ਤੇ ਜਿਹੜਾ ਇਹਦਾ ਭਤੀਜਾ ਆ, ਜਿਹੜਾ ਬੋਲ ਨਹੀਂ ਸਕਦਾ, ਜਗਵੀਰ ਸਿੰਘ, ਉਹਨੂੰ ਇਹਨੇ ਸਾਰੀ ਟ੍ਰੇਨਿੰਗ ਦਿੱਤੀ ਸਾਈਨ ਲੈਂਗੁਏਜ ਦੇ ਨਾਲ ਤੇ ਉਹਨੂੰ ਸਿਖਾਇਆ ਸਾਰਾ ਕਿ ਕਿਵੇਂ ਕਿਵੇਂ ਕੀ ਕਰਨਾ ਹੈਗਾ। ਤੇ ਨਾਲ ਉਹਦੀ ਮਦਦ ਵਾਸਤੇ ਇਹਨੇ ਇੱਕ ਆਪਣਾ ਰਿਸ਼ਤੇਦਾਰ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਰਣਦੀਪ ਸਿੰਘ, ਉਹਨੂੰ ਵੀ ਬੁਲਾਇਆ। ਉਹਨੂੰ ਇਹਨੇ 19 ਤਰੀਕ ਨੂੰ ਹੀ ਬੁਲਾਇਆ ਸੀਗਾ ਤੇ ਉਹਦੇ ਨਾਲ ਵੀ ਇਹ ਸਾਰੀ ਡਿਸਕਸ ਕਰਕੇ ਪਲੈਨਿੰਗ ਕੀਤੀ। ਇਹ ਜਿਹੜਾ ਰਣਦੀਪ ਸਿੰਘ ਹੈ, ਇਹਦਾ ਵੀ ਮਾੜਾ ਪਿਛੋਕੜ ਹੈ, ਇਹ ਨਸ਼ੇ ਕਰਨ ਦਾ ਵੀ ਆਦੀ ਆ ਤੇ ਇਹਦੇ ਉੱਤੇ ਐਨਡੀਪੀਐਸ ਐਕਟ ਦੇ ਵੀ ਜਿਹੜੇ ਪਰਚੇ ਦਰਜ ਨੇ। ਸੋ ਇਹ ਗੱਲਬਾਤ ਕਰਕੇ ਸਾਰੀ ਹੀ ਇਹਨਾਂ ਨੇ ਇਹ ਸਾਰੀ ਪਲੈਨਿੰਗ ਬਣਾਈ ਸੀ ਤੇ ਇਹ ਜਿਹੜੀ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਕੁਲਦੀਪ ਸਿੰਘ ਹੈ, ਉਹਨੂੰ ਵੀ ਅਸੀਂ ਦੋਸ਼ੀ ਨਾਮਜ਼ਦ ਕਰਕੇ ਫਰਦਰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਫਰਦਰ ਵੀ ਅਸੀਂ ਇਹਨਾਂ ਦੀ ਜਿਹੜੀ ਪੁੱਛਗਿੱਛ, ਇਹਨਾਂ ਦੇ ਮੋਬਾਈਲ ਫੋਨਸ ਦੀ ਜਿਹੜੀ ਹੈ ਐਨਾਲਿਸਿਸ ਵਗੈਰਾ ਕਰਾਂਗੇ ਤੇ ਤਫਤੀਸ਼ ਕਰਕੇ ਜਿਹੜਾ ਇਹਨਾਂ ਦਾ ਚਲਾਨ ਦਿੱਤਾ।
ਸਰ, ਇਹਦਾ ਜਿਹੜਾ ਮਾਸਟਰਮਾਈਂਡ ਸੀ, ਉਹਦਾ ਕੀ ਨਾਮ ਹੈ ਤੇ ਕੁੱਲ ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਗਏ ਨੇ?
ਜਿਹੜੇ ਇਹਦੇ ਵਿੱਚ ਹੁਣ ਤੱਕ ਕੁੱਲ ਤਿੰਨ ਬੰਦੇ ਗ੍ਰਿਫਤਾਰ ਹੋਏ ਨੇ।
ਇੱਕ ਤਾਂ ਜਗਵੀਰ ਸਿੰਘ ਹੈ, ਇਹ ਠੀਕਰੀਵਾਲ ਦਾ ਰਹਿਣ ਵਾਲਾ, ਇੱਕ ਰਣਦੀਪ ਸਿੰਘ ਹੈ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ, ਤੇ ਜਿਹੜਾ ਮੇਨ ਮਾਸਟਰਮਾਈਂਡ ਹੈ ਉਹ ਕੁਲਦੀਪ ਸਿੰਘ ਹੈ ਵਾਸੀ ਠੀਕਰੀਵਾਲ, ਇਹ ਜਗਦੀਪ ਸਿੰਘ ਦਾ ਚਾਚਾ ਲੱਗਦਾ ਜੀ।
ਸਰ, ਕੋਈ ਹੋਰ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਵਿੱਚ? ਹੋਰ ਸਾਜ਼ਿਸ਼ ਵੀ ਹੋ ਸਕਦੀ ਹੈ ਸਰ ਇਸ ਵਿੱਚ?
ਨਹੀਂ, ਜੋ ਹੁਣ ਅਸੀਂ ਹੁਣ ਤੱਕ ਜਿੰਨੀ ਵੀ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਹੈ, ਇਹਦੇ ਵਿੱਚ ਇਹੀ ਮੇਨ ਕਾਰਨ ਸਾਹਮਣੇ ਆਇਆ।
ਸਰ, ਕੁਲਦੀਪ ਸਿੰਘ ਹੈ ਜਿਹੜਾ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ। ਪਿਛਲੇ ਦਿਨ ਚੰਨੀ ਆਇਆ ਸੀ, ਉਹ ਵੀ ਉਹ ਸਟੇਜ ਤੇ ਸੀ ਨਾਲ ਉਸ ਟਾਈਮ ਜੀ।
ਦੇਖੋ, ਇਹ ਤਾਂ ਪਾਰਟੀਬਾਜ਼ੀ ਦੀ ਤਾਂ ਗੱਲ ਸਾਡੇ ਕੋਲ ਇਹੋ ਜਿਹੀ ਕੋਈ ਸਾਡੇ ਧਿਆਨ 'ਚ ਨਹੀਂ ਆਈ ਕਿ ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਜਾਂ ਕਿਵੇਂ ਹੈ। ਬਟ ਜਿਹੜਾ ਇਹਦਾ ਮੇਨ ਕਾਰਨ ਹੈ ਉਹ ਇਹਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਧਾਨ ਤੇ ਪ੍ਰਬੰਧਕ ਕਮੇਟੀ ਦੇ ਨਾਲ ਜੋ ਲਾਗ ਡਾਟ ਸੀ ਉਹੀ ਸੀ।
ਸਰ, ਜਿਵੇਂ 19
ਇੱਕ ਚਰਚਾ ਸੀ ਇਹਨਾਂ ਦੇ ਕੋਈ ਕੁਲਦੀਪ ਸਿੰਘ ਦੇ ਕੋਈ ਸਾਥੀ ਨੇ ਕੋਈ DVR ਜਾਂ ਕੋਈ CCTV ਲੁਕਾਉਣ ਦੀ ਗੱਲ ਕੀਤੀ ਸੀ, ਉਹ ਵੀ?
ਨਹੀਂ, ਉਹ ਮੈਂ ਕਲੀਅਰ ਕਰਨਾ ਚਾਹੁੰਦਾ। ਮੈਂ ਦੇਖੋ, ਜਦੋਂ ਇਹ ਪਿੰਡ ਦੇ ਵਿੱਚ ਧਰਨਾ ਲੱਗਾ ਸੀ, ਮੈਂ ਉੱਥੇ ਗਿਆ ਸੀ, ਉਦੋਂ ਵੀ ਮੈਂ ਇਹ ਗੱਲ ਕਲੀਅਰ ਕੀਤੀ ਸੀ। ਇਹ ਕੁਝ ਮਿਸਅੰਡਰਸਟੈਂਡਿੰਗ ਉੱਥੇ ਹੋਈ ਹੈ, ਇਹ ਜਦੋਂ ਵਾਰਦਾਤ ਹੋ ਗਈ ਸੀ, ਕਿਉਂਕਿ ਇਹ ਮੇਨ ਜਿਹੜਾ ਪੰਡਾਲ ਦੇ ਵਿੱਚ ਵੀ ਇਹ ਘਟਨਾ ਵਾਪਰੀ ਸੀ, ਇਹਨੇ ਪੰਡਾਲ ਦੇ ਵਿੱਚ ਵੀ ਜਿਹੜੇ ਉਹ ਅੰਗ ਨੇ ਉਹ ਕੱਢ ਕੇ ਪਹਿਲਾਂ ਚਾਦਰ ਦੇ ਥੱਲੇ ਲੁਕੋਏ ਤੇ ਫਿਰ ਆਲੇ ਦੁਆਲੇ ਲੋਕਾਂ ਨੂੰ ਦਿਖਾਏ। ਉਹ ਜਿਹੜਾ DVR ਸੀ ਉਹ ਪਿੰਡ ਦਾ ਸਾਬਕਾ ਸਰਪੰਚ ਪ੍ਰਗਟ ਸਿੰਘ ਹੈ, ਜਿਹੜਾ ਕਿ ਕਾਂਗਰਸ ਪਾਰਟੀ ਨਾਲ ਸੰਬੰਧਿਤ ਰੱਖਦਾ। ਉਹਨੇ ਸਹਿਜ ਸੁਭਾਏ ਗੁੱਡਵਿਲ ਦੇ ਵਿੱਚ ਉਹਨੇ ਉਹ DVR ਸੀਗਾ ਕਿ ਹੋ ਸਕਦਾ ਕਿ ਜਿਹੜਾ ਪ੍ਰਗਟ ਸਿੰਘ ਹੈ ਉਹਦੀ ਕੋਈ ਮਾਲਾਫਾਈਡ ਇੰਟੈਂਸ਼ਨ ਹੋਵੇ, ਉਹਨੇ ਕੋਈ DVR ਦੇ ਵਿੱਚ ਕੁਝ ਕਟਿੰਗ ਨਾ ਕਰ ਦਿੱਤੀ ਹੋਵੇ, ਸਬੂਤ ਮਿਟਾਉਣ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਤੋਂ ਪਰ ਉਹ ਸਾਰੀਆਂ ਗੱਲਾਂ ਨੂੰ ਅਸੀਂ ਜਿਹੜਾ ਇਹਨਾਂ ਦੀ ਸੈਟੀਸਫੈਕਸ਼ਨ ਕਰਾਈ ਹੈ। ਜਦੋਂ ਅਸੀਂ DVR check ਕੀਤਾ ਹੈ, ਪਿੰਡ ਦੇ ਜਿਹੜੇ ਉਦਣ 19 ਤਰੀਕ ਨੂੰ ਜਦੋਂ ਇਹਨਾਂ ਨੂੰ ਪਿੰਡ ਦੇ ਲੋਕਾਂ ਨੇ ਕੁਝ ਰਾਉਂਡ ਅਪ ਵਗੈਰਾ ਕਰ ਲਿਆ ਸੀ, ਉਦੋਂ ਅੰਗ ਇਹਨਾਂ ਨੂੰ ਕਲੀਅਰ ਹੋ ਗਏ ਸੀਗੇ ਕਿ ਇਹਨਾਂ ਨੇ ਖਿੰਡਾਏ ਨੇ। ਪਿੰਡ ਵਾਸੀਆਂ ਵੱਲੋਂ ਧਰਨੇ ਦੇ ਦੌਰਾਨ ਦੋ ਘਟਨਾਵਾਂ ਦਾ ਜ਼ਿਕਰ ਮੇਰੇ ਕੋਲ ਕੀਤਾ ਗਿਆ ਸੀਗਾ ਕਿ ਇੱਕ ਤਾਂ ਉਹਨਾਂ ਦੇ ਪਿੰਡ ਦਾ ਇੱਕ ਮੈਂਬਰ ਹੈ ਮਨਦੀਪ ਸਿੰਘ, ਉਹਦੇ ਘਰ ਤੋਂ ਥੋੜਾ ਅੱਗੇ ਜਾ ਕੇ ਰੂੜੀਆ ਦੇ ਕੋਲੋਂ ਇੱਕ ਅੰਗ ਮਿਲਿਆ ਸੀ, ਤੇ ਨੰਬਰ 2 ਤੇ ਇੱਕ ਉਹਨਾਂ ਦੇ ਪਿੰਡ ਦਾ ਛਿੰਦਾ ਮਿਸਤਰੀ ਹੈ, ਉਹਦੀ ਵਰਕਸ਼ਾਪ ਹੈ ਗੱਡੀਆਂ ਵਗੈਰਾ ਸਾਫ਼ ਕਰਨ ਦੀ, ਕਿ ਉੱਥੋਂ ਅੰਗ ਮਿਲਿਆ ਸੀ 21 ਤਰੀਕ ਨੂੰ ਸਵੇਰੇ। ਉਹ ਅਸੀਂ ਸਾਰੀ CCTV analysis ਕੀਤੀ ਹੈ। ਜਿਹੜਾ ਤਾਂ ਮਿਲਿਆ ਸੀ ਮਨਦੀਪ ਸਿੰਘ ਦੇ ਘਰ ਕੋਲੇ, ਉਹਦੇ ਨੇੜੇ ਇੱਕ ਚੰਡੋਲ ਲੱਗਿਆ ਹੋਇਆ ਸੀਗਾ। ਚੰਡੋਲ ਦੇ ਉੱਤੇ ਜਿਹੜਾ ਇਹ ਜਗਦੀਪ ਸਿੰਘ ਦੋਸ਼ੀ ਆ, ਇਹ ਚੰਡੋਲ ਦੇ ਉੱਤੇ ਚੜਨ ਗਿਆ ਸੀ। ਇਹ ਚੰਡੋਲ ਦੇ ਉੱਤੋਂ ਦੀ ਇਹਨੇ ਉਹ ਅੰਗ ਸੁੱਟਿਆ ਸੀ ਤੇ ਉੱਥੇ ਆ ਕੇ ਡਿੱਗ ਗਿਆ ਸੀ। ਉੱਥੇ ਪਹਿਲਾਂ ਮਿੱਟੀ ਹੋਣ ਕਰਕੇ ਉਹ 19 ਤਰੀਕ ਨੂੰ ਲੁਕਿਆ ਰਿਹਾ। ਜਦੋਂ 20 ਤਰੀਕ ਨੂੰ ਉੱਥੇ ਪਿੰਡ ਵਾਸੀਆਂ ਵੱਲੋਂ ਬਕਾਇਦਾ ਪਿੰਡ ਦੀਆਂ ਲੇਡੀਜ਼ ਵੱਲੋਂ ਸਫਾਈ ਕੀਤੀ ਗਈ ਸੀ। ਉਹ ਸਫਾਈ ਜਦੋਂ ਕੀਤੀ ਗਈ, ਉਸ ਤੋਂ ਬਾਅਦ ਉਹ ਨੀਚੋਂ ਅੰਗ ਦਿਖਿਆ ਹੈਗਾ ਤੇ ਉਹ ਕਲੀਅਰ CCTV footage ਵੀ ਹੁੰਦਾ ਕਿ ਉਸ ਜਗ੍ਹਾ ਦੇ ਨੇੜੇ ਵੀ ਇਹ ਗਿਆ ਸੀ। ਤੇ ਜਿਹੜੀ ਦੂਜੀ ਇੱਕ ਘਟਨਾ ਆਈ ਸੀ 21 ਤਰੀਕ ਸਵੇਰ ਦੀ, ਉਹ ਜਿਹੜੇ ਅੰਗ ਦਿਖੇ ਨੇ ਉਹ ਮਿਸਤਰੀ ਜਿਹੜਾ ਸ਼ਿੰਦਾ ਸਿੰਘ ਉਹਦੀ ਵਰਕਸ਼ਾਪ ਦੇ ਵਿੱਚ ਦਿਖੇ ਨੇ। ਉੱਥੇ ਵੀ ਕਲੀਅਰ ਹੋਇਆ ਕਿ ਜਿਹੜਾ 19 ਤਰੀਕ ਨੂੰ ਹੀ ਜਿਹੜਾ ਦੋਸ਼ੀ ਜਗਦੀਪ ਸਿੰਘ ਹੈ, ਇਹ ਉਹਨਾਂ ਦੀ ਵਰਕਸ਼ਾਪ ਦੇ ਅੰਦਰ ਐਂਟਰ ਵੀ ਹੋਇਆ, 8:16 ਮਿੰਟ ਤੇ ਐਂਟਰ ਹੋਇਆ ਤੇ 8:18 ਮਿੰਟ ਤੇ ਬਾਹਰ ਨਿਕਲਿਆ। ਉਹ ਪ੍ਰੋਪਰ ਵੈਰੀਫਾਈ ਹੋਇਆ ਕਿ ਉਹ ਅੰਗ ਵੀ ਇਹਨੇ ਹੀ ਉੱਥੇ ਸੁੱਟੇ ਸੀ। ਉਹ ਕਿਸੇ ਕਾਰਨਵਸ਼ ਉੱਥੇ ਜਦੋਂ ਲੋਕਾਂ ਨੂੰ ਉੱਥੇ ਨੇੜੇ ਇੱਕ ਟੈਂਟ ਲੱਗਿਆ ਹੋਇਆ ਸੀਗਾ, ਟੈਂਟ ਦੇ ਉਹਲੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਪਹਿਲਾਂ। ਜਦੋਂ ਉਹ ਟੈਂਟ ਪੱਟ ਲਿਆ ਗਿਆ, ਜਦੋਂ ਬਰਸੀ ਦੀ ਸਮਾਪਤੀ ਹੋ ਗਈ, ਫਿਰ ਉਹਨਾਂ ਨੂੰ ਬਾਅਦ ਦੇ ਵਿੱਚ ਉਹ ਅੰਗ ਦਿਖਾਈ ਦਿੱਤੇ। ਇਹ ਸਾਰੇ ਦੇ ਸਾਰੇ ਜਿਹੜੇ ਅੰਗ ਨੇ, ਇਸ 19 ਤਰੀਕ ਸ਼ਾਮ ਨੂੰ ਹੀ ਸਾਰੇ ਜਿਹੜੇ ਜਗਦੀਪ ਸਿੰਘ ਵੱਲੋਂ ਸੁੱਟੇ ਗਏ ਨੇ।
ਸਰ, ਜਿਹੜੇ ਗੁਰੂ ਘਰ ਦੇ ਵਿੱਚ 21 ਤਰੀਕ ਨੂੰ ਗਮਲਿਆਂ ਦੇ ਵਿੱਚੋਂ ਅੰਗ ਮਿਲੇ ਆ, ਉਹ ਵੀ 19 ਤਰੀਕ ਨੂੰ ਹੀ ਸਿੱਟੇ ਗਏ ਸੀ?
ਬਿਲਕੁਲ, ਬਿਲਕੁਲ। ਸਾਰੇ ਦੇ ਸਾਰੇ ਅੰਗ ਜਿੰਨੇ ਵੀ ਮਿਲੇ ਨੇ, ਉਹ ਅਸੀਂ ਉਹਨਾਂ ਦੀ ਮੈਚਿੰਗ ਵੀ ਕੀਤੀ ਹੈ, ਲਿਖਾਈ ਦੀ ਮੈਚਿੰਗ ਵੀ ਕੀਤੀ ਹੈ, ਉਹਨਾਂ ਦੇ ਜਿਹੜੇ ਪੇਪਰ ਦਾ ਸਟਾਈਲ ਹੈ ਉਹਦੀ ਵੀ ਮੈਚਿੰਗ ਕੀਤੀ ਹੈ। ਸਾਰੇ ਦੇ ਸਾਰੇ ਜਿਹੜੇ ਪਾਵਨ ਅੰਗ ਨੇ, ਉਹ ਇੱਕੋ ਗੁਟਕਾ ਸਾਹਿਬ ਦੇ ਨੇ ਤੇ ਇੱਕੋ ਦਿਨ ਜਗਦੀਪ ਸਿੰਘ ਵੱਲੋਂ ਹੀ ਸੁੱਟੇ ਗਏ ਨੇ।
ਸਰ, ਜਿਸ ਤਰ੍ਹਾਂ 19 ਤਰੀਕ ਨੂੰ ਇਹ ਘਟਨਾ ਹੁੰਦੀ ਹੈ ਤੇ 21 ਤਰੀਕ ਨੂੰ ਮਾਮਲਾ ਦਰਜ ਕੀਤਾ ਜਾਂਦਾ ਸ਼ਾਮੀ 5 ਵਜੇ, ਉਹ ਪਿੰਡ ਵਾਸੀਆਂ ਦਾ ਕਹਿਣਾ ਵੀ ਧਰਨਾ ਲਗਾਉਣ ਤੋਂ ਬਾਅਦ ਜਿਹੜਾ ਮਾਮਲਾ ਦਰਜ ਕੀਤਾ ਗਿਆ, ਇਹ 2 ਦਿਨਾਂ ਦਾ ਗੈਪ ਸਰ ਇਹਦੇ ਵਿੱਚ ਕਿਉਂ ਪਿਆ?
ਜੀ ਬਿਲਕੁਲ, ਜਿਹੜਾ ਇਹ 19 ਤਰੀਕ ਨੂੰ, ਕਿਉਂਕਿ ਇਹ ਜਿਹੜਾ ਦੋਸ਼ੀ ਸੀਗਾ, ਇਹਨੇ ਕੁਝ ਪਿੰਡ ਦੇ